ਦੋਸਤੋ, ਹਰ ਇਨਸਾਨ ਦੀ ਨੈਗੇਟਿਵ ਸਾਈਡ ਹੁੰਦੀ ਹੈ। ਡਰ, ਗੁੱਸਾ, ਓਵਰ ਥਿੰਕਿੰਗ, ਐਂਗਜ਼ਾਇਟੀ ਆਉਣਾ, ਸੈਲਫ ਕੌਨਫੀਡੈਂਟ ਨਾ ਹੋਣਾ, ਐਕਸ਼ਨ ਨਾ ਲੈ ਪਾਉਣਾ ਔਰ ਸਹੀ ਫੈਸਲਾ ਨਾ ਲੈ ਸਕਣਾ, ਆਪਣੇ ਫੈਸਲਿਆਂ ਦੇ ਉੱਤੇ ਭਰੋਸਾ ਨਾ ਕਰ ਸਕਣਾ ਔਰ ਜੋ ਸਾਨੂੰ ਅੰਦਰੋਂ ਆਵਾਜ਼ ਆ ਰਹੀ ਹੈ ਉਸ 'ਤੇ ਭਰੋਸਾ ਨਾ ਕਰਨਾ ਜਾਂ ਉਸਨੂੰ ਸੁਣ ਨਾ ਸਕਣਾ ਔਰ ਆਪਣੀ ਹੀ ਆਵਾਜ਼ ਨੂੰ ਇੰਨਾ ਲਾਊਡ ਕਰਕੇ ਬੋਲਣਾ ਜਾਂ ਆਪੇ ਤੋਂ ਬਾਹਰ ਹੋ ਜਾਣਾ ਕਿ ਸਾਨੂੰ ਆਪਣੇ ਆਪ ਦਾ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕੀ ਕਰ ਰਹੇ ਹਾਂ। ਕਿਸੇ ਸਾਹਮਣੇ ਆਪਣੀ ਗੱਲ ਨਾ ਰੱਖ ਪਾਉਣਾ, ਕਿਸੇ ਸਾਹਮਣੇ ਆਪਣੀ ਗੱਲ ਕਰਨ ਤੋਂ ਡਰਨਾ। ਐਸੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਅਣਗੌਲਿਆਂ ਕਰਦੇ ਹਾਂ, ਜੋ ਸਾਡੇ ਅੰਦਰ ਹੁੰਦੀਆਂ ਨੇ। ਇਹ ਬਹੁਤ ਸਮੇਂ ਤੋਂ ਸਾਡੇ ਅੰਦਰ ਪਲ ਰਹੀਆਂ ਹੁੰਦੀਆਂ ਨੇ ਅਤੇ ਅਸੀਂ ਇਹਨਾਂ 'ਤੇ ਗੌਰ ਨਹੀਂ ਕਰਦੇ। ਇਹਨਾਂ ਨੂੰ ਅਸੀਂ ਨੈਗੇਟਿਵ ਸਾਈਡ, ਨੈਗੇਟਿਵ ਪੱਖ ਆਖਦੇ ਹਾਂ ਸਾਡਾ, ਜੋ ਕਿ ਸਾਡੀ ਜਿਹੜੀ ਹਰ ਰੋਜ਼ ਦੀ ਜ਼ਿੰਦਗੀ ਹੈ ਉਸ ਦੇ ਵਿੱਚ ਇਹ ਅੜਚਣਾਂ ਪਾਉਂਦੀਆਂ ਨੇ, ਅੱਗੇ ਵਧਣ ਵਿੱਚ ਅੜਚਣਾਂ ਪਾਉਂਦੀਆਂ ਨੇ, ਸਾਡੇ ਵਿਵਹਾਰ ਨੂੰ, ਸਾਡੇ ਵਰਤੀਰੇ ਨੂੰ ਖਰਾਬ ਕਰਦੀਆਂ ਨੇ। ਇਹਨਾਂ ਦਾ ਪ੍ਰਭਾਵ ਦੂਜਿਆਂ 'ਤੇ ਤਾਂ ਪੈਂਦਾ ਹੀ ਹੈ, ਸਾਡੇ ਆਪਣੇ ਉੱਤੇ ਵੀ ਪੈਂਦਾ ਹੈ। ਸਾਡੇ ਉੱਤੇ ਇਸ ਤਰ੍ਹਾਂ ਪੈਂਦਾ ਹੈ ਕਿ ਸਾਡੀ ਜਿਹੜੀ ਊਰਜਾ ਹੁੰਦੀ ਹੈ ਖਰਾਬ ਹੁੰਦੀ ਹੈ, ਮਤਲਬ ਕਿ ਸਟੇਬਲ ਨਹੀਂ ਰਹਿ ਪਾਉਂਦੀ, ਅਸੀਂ ਖੁਦ ਹੀ ਪਰੇਸ਼ਾਨ ਹੁੰਦੇ ਹਾਂ। ਕਈ ਵਾਰ ਇਹ ਚੀਜ਼ਾਂ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਕਿ ਅਸੀਂ ਪਰੇਸ਼ਾਨ ਹੋਣ ਲੱਗ ਜਾਂਦੇ ਹਾਂ ਅਤੇ ਇੱਕ ਸਾਡੇ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਨੇ। ਨੈਗੇਟਿਵ ਸਾਈਡ 'ਤੇ ਸਾਨੂੰ ਕੰਮ ਕਰਨ ਦੀ ਲੋੜ ਹੁੰਦੀ ਹੈ, ਪਰ ਅਸੀਂ ਗੌਰ ਨਹੀਂ ਕਰਦੇ, ਇੰਨਾ ਇਗਨੋਰ ਕਰਦੇ ਹਾਂ, ਇਹ ਸਮਝ ਲੈਂਦੇ ਹਾਂ ਕਿ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਇਹ ਰਹਿਣੀਆਂ ਹੀ ਰਹਿਣੀਆਂ ਨੇ, ਪਰ ਇਹ ਗਲਤ ਗੱਲ ਹੈ। ਅਸੀਂ ਇਹਨਾਂ ਦਾ ਸੁਧਾਰ ਬਿਲਕੁਲ ਕਰ ਸਕਦੇ ਹਾਂ। ਸਾਨੂੰ ਪਤਾ ਕਦੋਂ ਲੱਗਦੀਆਂ ਨੇ? ਜਦੋਂ ਅਸੀਂ ਆਪਣੇ ਆਪ ਦੇ ਉੱਤੇ ਥੋੜ੍ਹਾ ਜਿਹਾ ਧਿਆਨ ਕਰਨ ਲੱਗ ਜਾਂਦੇ ਹਾਂ, ਆਪਣੇ ਆਪ ਨੂੰ ਪਰਖਣ ਦੀ, ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਆਪਣੇ ਦਿਮਾਗ ਵਿੱਚ ਇਹ ਸੋਚ ਬਿਠਾ ਲਈਏ ਕਿ ਮੈਂ ਆਪਣੀਆਂ ਚੀਜ਼ਾਂ, ਇਹਨਾਂ ਨੈਗੇਟਿਵ ਸਾਈਡ 'ਤੇ ਕੰਮ ਕਰਨਾ ਹੈ, ਆਪਣੇ ਆਪ ਦੇ ਉੱਤੇ ਕੰਮ ਕਰਨਾ ਹੈ, ਸੁਧਾਰਨਾ ਹੈ, ਤਾਂ ਉਸੇ ਪਲ ਤੋਂ ਅਸੀਂ ਇਹਨਾਂ ਚੀਜ਼ਾਂ 'ਤੇ ਗੌਰ ਕਰਨ ਲੱਗ ਜਾਂਦੇ ਹਾਂ। ਇਹ ਸਾਡੀ ਨੈਗੇਟਿਵ ਸਾਈਡ ਦੇ ਜੋ ਪੱਖ ਨੇ, ਇਹ ਜਦੋਂ ਉੱਪਰ ਆਉਂਦੇ ਨੇ, ਲਿਆਂਦੇ ਜਾਂਦੇ ਨੇ, ਸਾਡੀ ਇੰਟਰਨਲ ਸੈਲਫ ਜਿਹੜੀ ਹੁੰਦੀ ਹੈ ਜਾਂ ਸਾਡੀ ਹਾਇਰ ਸੈਲਫ ਹੁੰਦੀ ਹੈ, ਉਹ ਇਹ ਚੀਜ਼ਾਂ ਸਾਨੂੰ ਦਿਖਾਉਂਦੀ ਹੈ ਕਿ ਇਹ ਚੀਜ਼ ਤੈਨੂੰ ਖਰਾਬ ਕਰ ਰਹੀ ਹੈ, ਤੇਰੀ ਐਨਰਜੀ ਨੂੰ ਖਰਾਬ ਕਰ ਰਹੀ ਹੈ, ਇਸ 'ਤੇ ਕੰਮ ਕਰ। ਉਹ ਚੀਜ਼ਾਂ ਸਾਨੂੰ ਜਦੋਂ ਉੱਪਰ ਸਾਡੇ ਵਿਵਹਾਰ ਦੇ ਵਿੱਚ ਦਿਖਾਈਆਂ ਜਾਂਦੀਆਂ ਨੇ, ਇਸ ਕਰਕੇ ਦਿਖਾਈਆਂ ਜਾਂਦੀਆਂ ਨੇ ਕਿ ਅਸੀਂ ਇਹਨਾਂ 'ਤੇ ਕੰਮ ਕਰੀਏ। ਸੁਚੇਤ ਹੋ ਜਾਓ ਆਪਣੇ ਪ੍ਰਤੀ, ਆਪਣੀ ਨੈਗੇਟਿਵ ਸਾਈਡ ਨੂੰ ਪੋਜ਼ੀਟਿਵ ਸਾਈਡ ਵਿੱਚ ਬਦਲਣ ਵਾਸਤੇ ਕੰਮ ਸ਼ੁਰੂ ਕਰ ਦਿਓ। ਇਹ ਤੁਹਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਸਤੇ ਬਹੁਤ ਜ਼ਰੂਰੀ ਹੈ। ਜੋ ਤੁਹਾਡੇ ਵਿਵਹਾਰ ਦੇ ਵਿੱਚ, ਤੁਹਾਡੇ ਵਿਅਕਤੀਤਵ ਦੇ ਵਿੱਚ ਹੌਲੀ ਹੌਲੀ ਝਲਕਣ ਲੱਗ ਜਾਏਗਾ।